ਆਉਂਦਾ ਆਉਂਦਾ ਵੀਡੀਓ ਬਣਾ ਯਾਰ ਇਹਦੀ।
ਗੱਡੀ ਦੀ ਚਾਬੀ
ਦੋ ਵਾਰੀ ਉੱਥੇ ਪਾਉ ਥੱਲੇ ਲਾ ਕੇ ਆਇਆ, ਦੋ ਵਾਰੀ ਗੱਡੀ, ਦੋ ਵਾਰੀ
ਕੁੜੀ ਦਾ ਪੇਪਰ ਆ ਬਾਹਰ।
ਬਾਬਾ ਵਿੱਚ ਬੈਠਾ ਰਹਿ, ਵਿੱਚ ਬੈਠਾ ਰਹਿ, ਐਵੇਂ ਨਾ ਬਾਹਰ ਉਤਰੀ।
ਪਾਸੇ ਹੋਇਆ ਬਾਈ, ਹੋਇਆ ਪਾਸੇ, ਹੋਇਆ ਪਾਸੇ।
ਪੇਪਰ ਪਾਉਣ ਜਾਣਾ ਸੀਗਾ ਬੇਟੀ ਨੇ, ਬਾਰ੍ਹਵੀਂ ਕਲਾਸ 'ਚ ਪੜ੍ਹਦੀ ਆ ਬੇਟੀ। ਅਤੇ ਇਹ ਡਰਾਈਵਰ ਆਇਆ ਕਿ ਨਾ ਉਦੋਂ ਕਿ ਨਾ ਇਹਦੀ ਮੰਮਾ ਚੜ੍ਹਾ ਕੇ ਗਈ ਆ। ਉਦੋਂ ਬਾਅਦ ਕੀ ਨਾ ਜਦੋਂ ਲੈ ਕੇ ਗਿਆ ਅਤੇ ਬੇਟੀ ਦਾ ਰੋਂਦੀ ਦਾ ਫੋਨ ਆਇਆ ਵਾ ਵੀ ਪਾਪਾ ਕੀ ਨਾ ਡਰਾਈਵਰ ਦੀ ਦਾਰੂ ਪੀਤੀ ਹੋਈ ਆ, ਇਹਨੇ ਦੋ ਵਾਰੀ ਵੈਨ ਬਚਾਈ ਆ, ਪਲਟਾ ਦੇਣੀ ਸੀਗੀ। ਵੀ ਮੈਂ ਕਿਹਾ ਤੂੰ ਪੁੱਤ ਕਿੱਥੇ ਆ? ਇਹਦਾ ਫੋਨ ਮੁੜ ਕੇ ਕੱਟਿਆ ਗਿਆ। ਮੁੜ ਕੇ ਫਿਰ ਮੈਂ ਫੋਨ ਲਾਇਆ, ਬਿਜੀ ਆਈ ਜਾਂਦਾ ਸੀਗਾ। ਮੁੜ ਕੇ ਮੈਂ ਇਹਨੂੰ ਕਿਹਾ, ਫਿਰ ਫੋਨ ਲਾਇਆ, ਇਹਨੇ ਮੈਨੂੰ ਦੱਸਿਆ ਮੈਂ ਚਰਚ ਕੋਲੇ ਪਤਾ ਕੀ ਨਾ ਖੜ੍ਹੀ ਆ ਡੈਡੀ, ਵੀ ਇੱਥੇ ਆ ਜਾਓ ਤੁਸੀਂ। ਜਦੋਂ ਮੈਂ ਗਿਆ ਜੀ, ਇੱਥੇ ਇਕੱਠ ਬਹੁਤ ਸੀਗਾ, ਡਰਾਈਵਰ ਦੀ ਦਾਰੂ ਬਹੁਤ ਪੀਤੀ ਸੀਗੀ, ਲੌਂਕੀ ਜਾਂਦਾ ਸੀ। ਬੇਟੀ ਸਾਡੀ ਘਬਰਾਈ ਹੋਈ ਸੀ, ਕੰਬੀ ਜਾਂਦੀ ਸੀਗੀ। ਇਹਨੂੰ ਮੈਂ ਫੜ ਕੇ ਲਾਇਆ। ਡਰਾਈਵਰ ਕੀ ਨਾ ਬਹੁਤ ਹਾਲਾਤ ਬਾਹਲੇ ਮਾੜੇ ਸੀਗੇ ਉਹਦੇ, ਬਹੁਤ ਦਾਰੂ ਪੀਤੀ ਹੋਈ ਸੀਗੀ। ਇਹ ਚੰਗਾ ਲੈ ਕੇ ਗਿਆ। ਇਹਨੇ ਸਾਨੂੰ ਪਤਾ ਹੁੰਦਾ ਅਸੀਂ ਤੋਰਨਾ ਹੀ ਨਹੀਂ ਸੀਗਾ ਬੱਚੇ ਨੂੰ। ਇਹਦੀ ਮੰਮਾ ਚੜ੍ਹਾ ਕੇ ਗਈ ਇਹਨੂੰ, ਤਾਂ ਉਸ ਕਰਕੇ ਕਿ ਨਾ ਉਹਨੂੰ ਫੋਨ ਲਾਇਆ ਵੀ ਅਸੀਂ ਚਲੇ ਗਏ। ਉਸ ਤੋਂ ਬਾਅਦ ਮੈਂ ਬੇਟੇ ਨੂੰ ਸਕੂਲੇ ਛੱਡਣ ਚਲਾ ਗਿਆ। ਮੁੜ ਕੇ ਜੀ ਇਹ ਵੈਨ ਦਾ ਮਾਲਕ ਆ ਪਤਾ ਕੌਣ ਆ ਕੀ ਨਹੀਂ। ਉਸ ਤੋਂ ਬਾਅਦ ਚਾਬੀ ਮੇਰੇ ਕੋਲੇ ਆ, ਮੈਨੂੰ ਤੋਂ ਮੰਗਦੇ ਸੀਗੇ ਚਾਬੀ ਦੇ ਦੇ। ਮੈਂ ਕਹਿੰਦਾ ਨਹੀਂ, ਮੈਂ ਬੇਟੇ ਨੂੰ ਛੱਡਾਂ ਵੀ ਆਣ ਕੇ ਕੀ ਨਾ ਮੈਂ ਵੈਨ ਛੇੜੇ ਹੋਣਾ, ਤੁਸੀਂ ਲੈ ਕੇ ਨਾ ਜਾਇਓ। ਉਸ ਤੋਂ ਬਾਅਦ ਇਹ ਕੀ ਨਾ ਲੈ ਕੇ ਵੈਨ ਭਜਾ ਕੇ ਲੈ ਕੇ, ਭਤੀਜਾ ਸੀ ਸਾਡਾ ਕੋਲੇ ਖੜਾ, ਮੈਂ ਉਹਨੂੰ ਕਹਿ ਗਿਆ ਵੀ ਚਾਬੀ ਮੇਰੇ ਕੋਲੇ ਆ, ਵੀ ਗੱਡੀ ਨਾ ਜਾਣ ਦੇਈਂ। ਉਹਨੂੰ ਧੱਕੇ ਧੁੱਕੇ ਮਾਰ ਕੇ ਇਹ ਗੱਡੀ ਭਜਾ ਕੇ ਲੈ ਗਏ ਜੀ। ਇਹ ਤਾਂ ਕਹੀ ਜਾਂਦੇ ਵੀ ਸਕੂਲੇ ਅਸੀਂ ਛੱਡ ਕੇ ਆਏ ਆ ਬੱਚੇ, ਸਕੂਲੇ ਕੋਈ ਨਹੀਂ ਸੀ, ਮੈਂ ਗਿਆ ਜੀ, ਭਲਾ ਕੈਮਰੇ ਚੈੱਕ ਕਰ ਲਓ ਤੁਸੀਂ। ਜੀ ਅਸੀਂ ਤਾਂ ਇਹੀ ਚਾਹੁੰਦੇ ਆ ਵੀ ਇਹ ਜਿਹੜੀਆਂ ਵੈਨਾਂ ਵਾਲੇ ਆ ਤੇ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ। ਦੇਖੋ ਜੇ ਬੱਚਾ ਜੇ ਇਕੱਲਾ ਸੀ, ਇੰਨੇ ਜਾਣਗੇ, ਨੌਜਵਾਨ ਬੇਟੀ ਆ, ਕੱਲ੍ਹ ਨੂੰ ਨਿੱਕੀ ਗੱਲ ਹੁੰਦੀ ਕੌਣ ਜ਼ਿੰਮੇਵਾਰ ਸੀਗਾ?
ਅਸੀਂ ਉਹ ਡਰਾਈਵਰ ਨੂੰ ਫੜ ਕੇ ਸਿਟੀ ਥਾਣੇ ਹਵਾਲੇ ਕਰਤਾ ਹੈ, ਸਿਟੀ ਵਾਲੇ ਕਾਰਵਾਈ ਕਰ ਰਹੇ ਹੈ। ਔਰ ਮੇਰੀ ਖਾਸ ਤੌਰ ਤੇ ਮੋਗਾ ਨਿਵਾਸੀਆਂ ਨੂੰ ਅਪੀਲ ਹੈ, ਖਾਸ ਤੌਰ ਤੇ ਜਿਨ੍ਹਾਂ ਦੇ ਬੱਚੇ ਸਕੂਲੀ ਵੈਨਾਂ 'ਚ ਜਾਂਦੇ ਆ ਜੀ, ਉਹ ਜਦੋਂ ਵੀ ਬੱਚੇ ਨੂੰ ਸਕੂਲੀ ਵੈਨ ਤੇ ਚੜਾਉਂਦੇ ਆ, ਉਹ ਡਰਾਈਵਰ ਦਾ ਹਾਵ ਭਾਵ ਜ਼ਰੂਰ ਦੇਖਿਆ ਕਰਨ। ਅਗਰ ਕੋਈ ਇਹੋ ਜਿਹਾ ਡਰਾਈਵਰ ਤੁਹਾਡੀ ਨਿਗਾਹ 'ਚ ਆਉਂਦਾ ਹੈ ਜਿਹੜਾ ਕੋਈ ਨਸ਼ਾ ਕੀਤਾ ਹੈ, ਤੇ ਤੁਰੰਤ ਸਾਡੀ ਟ੍ਰੈਫਿਕ ਪੁਲਿਸ ਨੂੰ ਸੂਚਿਤ ਕਰੋ। ਅਸੀਂ ਉਹਨਾਂ ਦੇ ਵਰਖਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਕਿਉਂਕਿ ਕਿਸੇ ਵੀ ਕੀਮਤ ਤੇ ਅਸੀਂ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰ ਸਕਦੇ ਔਰ ਕਿਸੇ ਵੀ ਕੀਮਤ ਤੇ ਇਹੋ ਜਿਹੇ ਡਰਾਈਵਰ ਨੂੰ ਗੱਡੀ ਨਹੀਂ ਚਲਾਉਣ ਦਿੱਤੀ ਜਾਊਗੀ ਜਿਹੜਾ ਨਸ਼ੇ ਕਰਦਾ ਹੈ, ਕਿਉਂਕਿ ਬੱਚਿਆਂ ਦਾ ਭਵਿੱਖ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਬੱਚੇ ਨੇ ਜੀ, ਬਾਅਦ ਦੇ ਵਿੱਚ ਸਾਰੇ ਕੰਮ ਨੇ।
ਕਿੱਦਾਂ ਦੀ ਪੋਜੀਸ਼ਨ ਸੀ ਜੀ ਬੰਦੇ ਡਰਾਈਵਰ ਦੀ, ਕਿੰਨੀ ਕੁ ਏਜ ਦਾ?
ਉਹਦੀ ਕਾਫੀ ਸ਼ਰਾਬ ਪੀਤੀ ਸੀ, ਉਹਦੀ ਏਜ ਵੀ ਕਾਫੀ ਲੱਗ ਰਹੀ ਹੈ ਜੀ, ਤਕਰੀਬਨ ਮੈਨੂੰ ਲੱਗਦਾ ਵੀ ਪੈਂਹਠ ਸਾਲ ਦੇ ਵਿੱਚ ਹੋਊਗਾ ਜੀ ਉਹ।
ਤੇ ਸਕੂਲ ਨਾਲ ਕੋਈ ਗੱਲਬਾਤ ਕੀਤੀ ਤੁਸੀਂ?
ਹਾਂਜੀ, ਸਕੂਲ ਵਾਲੀ ਅਸੀਂ ਕਮੇਟੀ ਉਸੇ ਵਕਤ ਬੁਲਾ ਲਈ ਸੀ ਜੀ, ਕਮੇਟੀ ਵਾਲੇ ਆ ਗਏ ਸੀ ਜੀ, ਉਹਨਾਂ ਨੂੰ ਦੱਸਿਆ ਵੀ ਆਹ ਇਹਦੀ ਕਰਤੂਤ ਹੈ। ਉਹ ਇਹ ਪਤਾ ਲੱਗਾ ਵੀ ਪਹਿਲਾਂ ਇਹਦਾ ਅੰਮ੍ਰਿਤ ਛਕਿਆ ਹੋਇਆ ਸੀ, ਵੀ ਅੱਜ ਉਹਨੇ ਕਹਿੰਦੇ ਪਹਿਲੇ ਦਿਨ ਸ਼ਰਾਬ ਪੀਤੀ, ਉਹਨੇ ਇਹ ਨਹੀਂ ਕਾਰਨ ਪਤਾ ਵੀ ਕਿਉਂ ਪੀਤੀ, ਕੀ ਵਜ੍ਹਾ।
ਕਿੰਨੀ ਕੁ ਉਮਰ ਦਾ ਜਿਹੜਾ ਜਿਹੜਾ ਸੀਗਾ ਜੀ ਸ਼ਖਸ ਜਿਹੜਾ ਚਲਾ ਰਿਹਾ?
ਉਹ ਲੱਗਦਾ ਹੈ ਜੀ ਉਹਦੀ ਤਕਰੀਬਨ ਉਮਰ ਪੈਂਹਠ ਸਾਲ ਦੇ ਕਰੀਬ ਹੋਊਗੀ ਜੀ।
ਸੁਣਨ ਚ ਆਇਆ ਵੀ ਪੁਲਿਸ ਨਾਲ ਵੀ ਕਾਫੀ ਬਦਤਮੀਜ਼ੀ ਕੀਤੀ।
ਉਹ ਜੀ ਸਾਨੂੰ ਪਤਾ ਵੀ ਅਸੀਂ ਉਹਨੂੰ ਕਿਵੇਂ ਲੈ ਕੇ ਆਏ ਆ। ਉਹ ਗਾਲ ਤੋਂ ਬਿਨਾਂ ਸਾਡੇ ਨਾਲ ਗੱਲ ਨਹੀਂ ਕਰ ਰਿਹਾ ਸੀ, ਪਰ ਅਸੀਂ ਫੇਰ ਵੀ ਬਜ਼ੁਰਗ ਹੋਣ ਦੇ ਨਾਤੇ ਉਹਦੀ ਰਿਸਪੈਕਟ ਕਰ ਰਹੇ ਸੀ, ਕਿਉਂਕਿ ਫਿਰ ਸਾਡਾ ਫਰਜ਼ ਬਣਦਾ ਅਸੀਂ ਹਰੇਕ ਇਨਸਾਨ ਦੀ ਇੱਜ਼ਤ ਕਰੀਏ।
ਜਿਹੜੇ ਇੱਥੋਂ ਗੱਡੀ ਭਜਾ ਕੇ ਲੈ ਕੇ ਗਏ, ਉਹਨਾਂ ਤੇ ਕੋਈ ਕਾਰਵਾਈ ਕੀਤੀ ਗਈ?
ਉਹਨਾਂ ਦੇ ਹਾਂਜੀ ਹਾਂ, ਚਲਾਨ ਕਰ ਦਿੱਤਾ ਗਿਆ ਜੀ ਉਹ ਬੰਦਾ ਸੱਦ ਕੇ ਬਕਾਇਦਾ ਸਪੈਸ਼ਲ ਤੌਰ ਤੇ ਜੀ।